ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਦਾਸ ਤੁਹਾਡਾ ਆਪਣਾ ਪ੍ਰਦੀਪ ਸਿੰਘ, ਤੇ ਇਹਨੂੰ ਤੁਸੀਂ ਜਾਣਦੇ ਹੋ, ਆਹ ਬੰਦੇ ਨੂੰ ਹਰ ਵਕਤ ਆਪਣੇ ਨਾਲ ਹੁੰਦਾ ਤੇ ਅੱਜ ਵੀ ਆਪਣੇ ਨਾਲ ਹੀ ਹੋਊਗਾ ਸਾਰਾ ਦਿਨ। ਤੇ ਆਪਾਂ ਖੜੇ ਆਂਗੇ ਬਠਿੰਡਾ ਰੇਲਵੇ ਸਟੇਸ਼ਨ ਤੇ, ਤੇ ਆਪਾਂ ਚੱਲੇ ਆਂ ਪਟਿਆਲੇ, ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਆਪਾਂ ਚੱਲੇ ਆਂ। ਐਦੂੰ ਪਹਿਲਾਂ ਆਪਾਂ ਕਦੇ ਨਹੀਂ ਗਏ, ਤੇ ਆਪਾਂ ਵੀ ਯੂਨੀਵਰਸਿਟੀ ਦੇਖਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ। ਤੇ ਟਿਕਟ ਟੁਕਟ ਆਪਾਂ ਲੈ ਲਈ ਆ ਤੇ ਗੱਡੀ ਵੀ ਇੱਧਰ ਪਹੁੰਚ ਗਈ ਆ ਆਵੇ। ਤੇ ਬਾਕੀ ਤੇ ਆਪਾਂ ਹਜੇ ਅੱਧਾ ਘੰਟਾ ਲੱਗੂਗਾ ਤੇ ਉਦੋਂ ਬਾਅਦ ਆਪਾਂ ਬਹਿੰਦੇ ਹਾਂ ਗੱਡੀ 'ਚ, ਤੇ ਤਿੰਨ ਸਾਢੇ ਤਿੰਨ ਘੰਟਿਆਂ ਦਾ ਸਫ਼ਰ ਆ, ਨਾਲੇ ਆਪਾਂ ਸਫ਼ਰ ਕਰਾਂਗੇ ਤੇ ਨਾਲੇ ਤੁਹਾਨੂੰ ਕਰਾਵਾਂਗੇ। ਤੇ ਬਾਕੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤਾਂ ਆਪਾਂ ਤੁਹਾਨੂੰ ਦਿਖਾਉਣੀ ਦਿਖਾਉਣੀ ਆ ਤੇ ਨਾਲੇ ਆਪਾਂ ਵੀ ਦੇਖਾਂਗੇ। ਲਓ ਜੀ, ਤੁਰ ਪਏ ਆਪਾਂ, ਗੱਡੀ 'ਚ ਬੈਠ ਗਏ ਤੇ ਸੂਰਜ ਦੀਆਂ ਕਿਰਨਾਂ। ਬਠਿੰਡਾ ਛਾਉਣੀ 'ਚ ਪਹੁੰਚ ਗਏ ਆ। ਛਾਉਣੀ ਦਾ ਰੇਲਵੇ ਸਟੇਸ਼ਨ ਆ ਬਠਿੰਡੇ ਕੈਂਟ ਦਾ। ਆ ਜਾ ਵੀ ਮਿੱਤਰਾ, ਕਿੱਥੇ ਜਾ ਗਏ? ਕਿੱਥੇ ਆ ਗਏ ਓਏ?
ਬਰਨਾਲੇ।
ਕਿੱਥੇ?
ਬਰਨਾਲੇ। ਖੜ ਗਈ ਭੈਣ ਚੋਦ।
ਲਓ ਵੀ ਦੋਸਤੋ, ਇੱਥੇ ਰੁਕੇ ਸੀਗੇ ਟਬਲਾਣ ਤੇ ਵੰਦੇ ਭਾਰਤ ਆ ਗਈ ਜਿਹੜੀ ਪਰਸੋਂ ਚੱਲੀ ਆ।
ਹੂੰ
ਤੇ ਉਹ ਖੜਾ ਆਪਣਾ ਬੰਦਾ, ਕਹਿੰਦਾ ਮੈਨੂੰ ਵੀ ਦਿਖਾ ਦੇ।
ਹੂੰ।
ਇਹ ਆ ਆ ਗਈ, ਪਿੱਛੇ ਹੋ ਗਏ ਆਪਾਂ ਇਸੇ ਲਈ ਤੀ ਆ। ਸਪੀਡ ਚੈੱਕ ਕਰੋ, ਹੈ ਛੋਟੀ ਜਿਹੀ ਆ, ਛੇ ਕੁ ਡੱਬੀ ਆ। ਲਓ ਵੀ ਦੋਸਤੋ, ਪਟਿਆਲੇ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਚੱਲਦੇ ਆਂਗੇ ਯੂਨੀਵਰਸਿਟੀ ਵੱਲ ਨੂੰ, ਤੇ ਟ੍ਰੇਨ ਤੇ ਹੀ ਆਪਾਂ ਵਾਪਸ ਜਾਣਾ ਗਾ। ਤੇ ਕੇਰਾਂ ਆਪਾਂ ਯੂਨੀਵਰਸਿਟੀ 'ਚ ਜਿਹੜਾ ਆਪਾਂ ਨੂੰ ਕੰਮ ਆ ਉਹ ਕੰਮ ਆਪਾਂ ਕਰਿਆ ਅੱਗੇ। ਲਓ ਵੀ ਦੋਸਤੋ, ਪਹੁੰਚ ਗਏ ਆ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਤੇ ਚੱਲਦੇ ਆਂ ਅੰਦਰ। ਪਹਿਲਾਂ ਆਪਾਂ ਕੰਮ ਕਰਦੇ ਆਂ, ਉਦੋਂ ਬਾਅਦ ਯੂਨੀਵਰਸਿਟੀ ਘੁੰਮਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ। ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਜਦੋਂ ਯੂਨੀਵਰਸਿਟੀ 'ਚ ਵੜਦੇ ਹਾਂ ਆਪਾਂ ਤੇ ਲੋਗੋ ਮੱਥੇ ਲੱਗਿਆ ਆਪਣੇ, ਤੇ ਇਹ ਕਹਿੰਦਾ ਵੀ ਫੋਟੋਆਂ ਖਿੱਚਣੀਆਂ। ਕਹਿੰਦਾ ਜੇ ਯੂਨੀਵਰਸਿਟੀ 'ਚ ਆਏ ਹੋ ਕਿਤੇ ਫੋਟੋਆਂ ਨਾ ਖਿੱਚ ਗਏ, ਇਹ ਹੋ ਨਹੀਂ ਸਕਦਾ ਕਹਿੰਦਾ। ਤੇ ਬਾਕਾ ਬਾਕੀ ਆਪਾਂ ਗਾਹਾਂ ਵੀ ਚੱਲਦੇ ਆਂਗੇ।
ਇੱਥੇ ਜੱਟ ਟੈਂਕਾ ਸ਼ੂਟ ਹੋਈ ਸੀ।
ਕਿਹੜੀ ਫਿਲਮ?
ਇੱਥੇ ਇੱਥੇ ਜੱਟ ਟੈਂਕਾ ਸ਼ੂਟ ਹੋਈ ਸੀ, ਟੈਂਕਾ।
ਅੱਛਾ।
ਯਾਰ ਜਿਗਰੀ ਫਿਲਮ ਦੇ ਵਿੱਚ, ਤੇ ਉਹ ਉੱਥੇ ਬਹਿ ਕੇ ਜੱਟ ਨੇ ਵੈਣ ਪਾਏ ਸੀ।
ਲੈ ਵੀ ਸੱਜਣੋ, ਜਿਹੜਾ ਕੰਮ ਆਪਾਂ ਆਏ ਸੀਗੇ ਯੂਨੀਵਰਸਿਟੀ 'ਚ, ਥੋੜ੍ਹਾ ਜਿਹਾ ਆਪਣੇ ਨਾ ਰਿਜ਼ਲਟ ਨੂੰ ਲੈ ਕੇ ਪ੍ਰੋਬਲਮ ਸੀਗੀ, ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ ਸੀ ਅਤੇ ਉਹ ਆਪਾਂ ਸਹੀ ਕਰਾਤੀ ਆ, ਐਪਲੀਕੇਸ਼ਨ ਆਪਾਂ ਦੇਤੀ ਆ। ਅਤੇ ਹੁਣ ਆਪਾਂ ਥੋੜ੍ਹੀਆਂ ਜਿਹੀਆਂ ਦੋ ਚਾਰ ਗੱਲਾਂ ਬਾਤਾਂ ਆਪਾਂ ਯੂਨੀਵਰਸਿਟੀ ਬਾਰੇ ਕਰਾਂਗੇ। ਜਦੋਂ ਆਪਾਂ ਯੂਨੀਵਰਸਿਟੀ 'ਚ ਵੜੇ ਪਹਿਲਾਂ ਅਤੇ ਅਸੀਂ ਡਿਪਾਰਟਮੈਂਟ 'ਚ ਜਾਣਾ ਸੀਗਾ, ਸੀਕ੍ਰੇਸੀ ਡਿਪਾਰਟਮੈਂਟ ਆ ਉਹਦਾ ਨਾਂ, ਅਤੇ ਐਡਮਿਨ ਬਲਾਕ। ਅਤੇ ਅਸੀਂ ਪੁੱਛਿਆ ਵੀ ਭਾਈ ਐਡਮਿਨ ਬਲਾਕ ਕਿੱਥੇ ਆ? ਆਂਹਦੇ ਸਾਨੂੰ ਤਾਂ ਪਤਾ ਨਹੀਂ। ਫਿਰ ਹੋਰ ਨੂੰ ਪੁੱਛਿਆ, ਆਂਹਦੇ ਸਾਨੂੰ ਤਾਂ ਪਤਾ ਨਹੀਂ। ਪਹਿਲੀ ਗੱਲ ਇੱਥੇ ਆਏਂ ਨਹੀਂ ਪਤਾ, ਜ਼ਿਆਦਾਤਰ ਤਾਂ ਐਂ ਨਹੀਂ ਪਤਾ ਵੀ ਇੱਥੇ ਜਿਹੜੇ ਪੜ੍ਹਦੇ ਹੈਗੇ ਜਾਂ ਇੱਥੇ ਫਿਰਦੇ ਸੀਗੇ, ਆਪਾਂ ਨੂੰ ਐਂ ਨਹੀਂ ਪਤਾ ਵੀ ਪੜ੍ਹਦੇ ਆ ਜਾਂ ਇੱਥੇ ਨਹੀਂ, ਵੀ ਆਹ ਡਿਪਾਰਟਮੈਂਟ ਕਿੱਥੇ ਆ ਗਏ, ਠੀਕ ਆ, ਵੀ ਕਿਹੜਾ ਡਿਪਾਰਟਮੈਂਟ ਕਿੱਥੇ ਆ। ਅਤੇ ਉਦੋਂ ਬਾਅਦ ਅਸੀਂ ਪੁੱਛਿਆ, ਚਲ ਇੱਕ ਬੰਦੇ ਨੇ ਸਾਨੂੰ ਦੱਸਤਾ ਅਤੇ ਅਖੇ ਵੀ ਐਡਮਿਨ ਬਲਾਕ ਉਹ ਆ ਜਿੱਥੇ ਸੀਸੇ ਲੱਗੇ ਵੇ ਆ। ਅਸੀਂ ਫੇਰ ਉਲਝ ਗਏ। ਅਸੀਂ ਜਦੋਂ ਗਾਹਾਂ ਗਏ, ਹਰ ਇੱਕ ਬਿਲਡਿੰਗ 'ਚ ਹੀ ਸੀਸੇ ਲੱਗੇ ਵੇ ਆ। ਹੈਂ,
ਤੇ ਜਿਹਨੂੰ ਪੁੱਛ ਕੇ ਉਹ ਕਰਿਆ ਕਰਨ ਬਈ ਸ਼ੀਸ਼ੇ ਲੱਗੇ ਅਸੀਂ ਜਾਣ ਕੇ ਯਾਰ, ਅਸੀਂ ਆਖਿਆ ਸ਼ੀਸ਼ੇ ਨਾਲ ਹੀ ਖੜੀਆਂ ਕਰਤੇ, ਕੋਈ ਇੱਟ ਤਾਂ ਲਾਈ ਨਹੀਂ ਲੱਗਦੀ।
ਉੱਥੇ ਉੱਥੇ ਅਸੀਂ ਫੇਰ ਉਲਝ ਗਏ ਵੀ ਸੀਸੇ ਲੱਗੇ ਵੇ ਆ, ਹੈਂ। ਅਤੇ ਫਿਰ ਮਰਦੇ ਮਰਾਉਂਦੇ ਖਾਂਦੇ ਹੋਏ ਧੱਕੇ ਅਸੀਂ, ਉਹ ਗੱਲ ਅੱਜ ਸੱਚ ਹੋ ਗਈ ਵੀ ਅਕਲ ਬਦਾਮ ਖਾ ਕੇ ਨਹੀਂ, ਅਕਲ ਧੱਕੇ ਖਾ ਕੇ ਆਉਂਦੀ ਹੈ, ਠੀਕ ਹੈ। ਅਤੇ ਅਸੀਂ ਧੱਕੇ ਖਾਧੇ, ਫਿਰ ਸਾਨੂੰ ਪਤਾ ਲੱਗ ਗਿਆ ਵੀ ਕਿਹੜਾ ਡਿਪਾਰਟਮੈਂਟ ਕਿੱਥੇ ਆ। ਅਤੇ ਜੇ ਆਪਾਂ ਗੱਲ ਕਰੀਏ ਵੀ ਸਾਡੀ ਗੱਲ ਵਧੀਆ ਸੁਣੀ ਹੈ ਵੈਸੇ ਇੱਥੋਂ ਦੇ ਜਿਹੜੇ ਸਟਾਫ ਸੀਗਾ, ਜਿਹੜੇ ਆਪਣੇ ਜਿਹੜੇ ਬੀ ਏ ਵਨ ਦੇ ਨਾਲ ਜਾਂ ਜਿਹੜਾ ਆਪਾਂ ਨੂੰ ਕੰਮ ਸੀਗਾ ਉਹਦੇ ਨਾਲ, ਡਿਪਾਰਟਮੈਂਟ ਨਾਲ ਜਿਹੜੇ ਸਟਾਫ ਦਾ ਕੰਮ ਸੀਗਾ, ਉਹ ਆਪਣੀ ਗੱਲ ਉਹਨਾਂ ਨੇ ਵਧੀਆ ਸੁਣੀ ਹੈਗੀ। ਅਤੇ ਇਹ ਕੋਈ ਗ- ਉਹ ਜਿਹੜੀ ਗੱਲ ਸੱਚੀ ਆ ਉਹ ਗੱਲ ਕਹਿ ਦੇਣੀ ਚਾਹੀਦੀ ਆ। ਆਪਣੇ ਕਾਲਜ ਨਾਲੋਂ ਗੱਲ ਇੱਥੇ ਵਧੀਆ ਸੁਣੀ ਆ। ਅਤੇ ਬਾਕੀ ਆਪਾਂ ਪਹਿਲੀ ਵਾਰੀ ਆਏ ਆਂਗੇ, ਪਹਿਲਾਂ ਹੀ ਆਪਣਾ ਐਕਸਪੀਰੀਅੰਸ ਆ ਇਹ, ਠੀਕ ਹੈ। ਅਤੇ ਗੱਲ ਆਪਣੀ ਪਹਿਲੀ ਵਾਰੀ ਤਾਂ ਵਧੀਆ ਸੁਣੀ ਆ। ਅਤੇ ਬਾਕੀ ਇਹਨਾਂ ਨੇ ਸਪਲੀ ਕੱਢ ਕੇ ਆਪਣੀ ਅਤੇ ਆਪਾਂ ਨੂੰ ਯੂਨੀਵਰਸਿਟੀ ਦਿਖਾਤੀ ਆ। ਅਤੇ ਹੁਣ ਐਂ ਤਾਂ ਕਹਿਣ ਜੋਗੇ ਹੋ ਗਏ ਵੀ ਭਾਈ ਅਸੀਂ ਵੀ ਯੂਨੀਵਰਸਿਟੀ 'ਚ ਗਏ ਸੀਗੇ, ਹੈਂ। ਅਤੇ ਬਾਕੀ ਦੋ ਚਾਰ ਗੱਲਾਂ ਬਾਤਾਂ ਜੇ ਕੋਈ ਨਵਦੀਪ ਸਿੰਘ ਕਰਨਾ ਚਾਹੁੰਦੇ ਤਾਂ ਕਰ ਸਕਦੇ ਆ।
ਬਾਕੀ ਵੀ ਵਧੀਆ ਮਾਹੌਲ ਇੱਥੇ ਬਸ।
ਹੂੰ ਗੇੜੇ ਗੂੜੇ ਦੇਈ ਜਾਂਦੇ ਹੈਗੇ, ਉਹੀ ਮਾਹੌਲ ਹੈਗਾ ਕਾਲਜ ਵਾਲਾ, ਠੀਕ ਹੈ। ਇੱਥੇ ਵੀ
ਇੱਥੇ ਅਸੀਂ ਆਹ ਤੇ ਯਾਰ ਪਤਾ ਲਾ ਲਿਆ ਕਿ ਬੰਦਾ ਉਹੀ ਇੱਥੇ ਆ ਕੇ ਫਾਇਦੇਮੰਦ ਆ ਜਿਹੜੇ ਬੰਦੇ ਨੂੰ ਘਰੋਂ ਖੁੱਲੇ ਖੁੱਲ੍ਹਾ ਪੈਸਾ ਟਕੇ ਵੱਲੋਂ ਕੋਈ ਪ੍ਰੋਬਲਮ ਨਹੀਂ, ਠੀਕ ਆ, ਕਿਉਂਕਿ ਇੱਥੇ ਖਰਚੇ ਦਾ ਘਰ ਹੀ ਆ।
ਹੂੰ ਮੈਂ ਜੇ ਆਪਾਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਇੱਥੇ ਜ਼ਿਆਦਾਤਰ ਜਿਹੜੇ ਨਾ ਉਹ ਇੱਕ ਤਾਂ ਹੁੰਦੇ ਹੈਗੇ ਵੀ ਜਮਾਂ ਗਰੀਬ, ਜਿਵੇਂ ਆਪਾਂ ਹੋ ਗਏ, ਠੀਕ ਆ, ਆਪਾਂ ਤਾਂ ਖਰਚੇ ਹਜ਼ਾਰ ਰੁਪਈਆ ਲਾਉਣ ਲੱਗੇ ਵੀ ਵੇਖਦੇ ਆਂਗੇ। ਹੁਣ ਇੱਥੇ ਆਏ ਆਂਗੇ, ਗੱਡੀ 'ਤੇ ਆਏ, ਗੱਡੀ 'ਤੇ ਕਿਉਂ ਆਏ ਆ? ਵੀ ਖਰ ਆਹ ਕਿਰਾਇਆ ਘੱਟ ਲੱਗੇ, ਠੀਕ ਹੈ। ਪੈਂਤੀ ਰੁਪਈਆਂ 'ਚ ਬਠਿੰਡਿਓ ਚੜ੍ਹ ਕੇ ਪਟਿਆਲੇ ਆ ਗਏ ਅਸੀਂ, ਠੀਕ ਹੈ, ਇੱਕ ਜਣਾ, ਦੋਵਾਂ ਜਣਿਆਂ ਦੇ ਸਾਡੇ ਸੱਤਰ ਰੁਪਈਏ ਲੱਗੇ ਹੈਗੇ ਟ੍ਰੇਨ 'ਤੇ, ਠੀਕ ਹੈ। ਸਾਡਾ ਸਾਰਾ ਖਰਚਾ ਪੰਜ ਕੁ ਸੌ ਰੁਪਈਆ ਆਊਗਾ। ਅਤੇ ਇੱਥੇ ਜਿਹੜੇ ਪੜ੍ਹਦੇ ਹੈਗੇ ਉਹ ਹੁਣ ਮੈਂ ਕਹਿੰਦਾ ਵੀ ਪੰਜ ਚਾਰ ਹਜ਼ਾਰ ਲੱਗੂਗਾ ਹੀ ਲੱਗੂਗਾ। ਜਿਹੜਾ ਪੰਜ ਚਾਰ ਹਜ਼ਾਰ ਰੁਪਈਆ ਜਿਹੜਾ ਖਰਚਾ ਉਹ ਮਹੀਨੇ ਦਾ ਆ ਹੀ ਜਾਂਦਾ।
ਹਾਂ, ਪ੍ਰਦੀਪ ਦਾ ਹੋ ਗਿਆ।
ਤੋ ਜ਼ਿਆਦਾਤਰ ਜਿਵੇਂ ਦੇਖਦੇ ਹਾਂ ਇੱਥੇ ਤਾਂ ਥਾਰ ਥੂਰ ਵੀ ਲਈ ਫਿਰਦੇ ਹੈਗੇ, ਬੁਲਟ ਵੀ ਲਈ ਫਿਰਦੇ ਹੈਗੇ ਕਈ।
ਉਹ ਲੰਚ ਟਾਈਮ ਚੱਲੀ ਜਾਂਦਾ ਵਾਲੇ ਦੋ ਕੁ ਵਜੇ
ਅਤੇ ਤਾਂ ਕਰਕੇ ਮੈਨੂੰ ਲੱਗਦਾ ਵੀ ਥੋੜ੍ਹੇ ਜਿਹੇ ਨਾ ਸੌਖੇ ਘਰਾਂ ਦੇ ਜਿਹੜੇ ਉਹ ਧੀ ਪੁੱਤ ਹੈਗੇ ਉਹ ਇੱਥੇ ਪੜ੍ਹਦੇ ਹੈਗੇ।
ਕਹਿੰਦਾ ਉੱਥੇ ਵਾਲੇ ਦੇਖਣਗੇ ਜੇ ਉਹਦੀ ਲੱਗਦੇ ਮਤਲਬ
ਅਤੇ ਬਾਕੀ ਜਿਹੜੇ ਸਾਡੇ ਵਰਗੇ ਆ ਉਹ ਨੇੜੇ ਦੇ ਕਾਲਜਾਂ 'ਚ ਪੜ੍ਹਦੇ ਹੈਗੇ ਵੀ ਜ਼ਿਆਦਾ ਖਰਚਾ ਨਾ ਹੋਵੇ, ਅਤੇ ਤਾਂ ਕਰਕੇ। ਅਤੇ ਬਾਕੀ ਦੇਖਦੇ ਹਾਂ ਕਿ ਘੁੰਮਦੇ ਹਾਂ ਹੁਣ ਯੂਨੀਵਰਸਿਟੀ, ਜਿਹੜਾ ਕੰਮ ਸੀਗਾ, ਜਿਹੜੇ ਕੰਮ ਆਪਾਂ ਆਏ ਸੀਗੇ ਮੇਨ, ਉਹ ਕੰਮ ਆਪਣਾ ਹੋ ਗਿਆ ਅਤੇ ਉਹਦੀ ਆਪਣੀ ਟੈਨਸ਼ਨ ਮੁੱਕ ਗਈ ਅੱਗੇ ਨਾ। ਅਤੇ ਬਾਕੀ ਹੁਣ ਆਪਾਂ ਯੂਨੀਵਰਸਿਟੀ ਦੇਖਦੇ ਹਾਂ ਕਿ ਜੇ ਆਏ ਆਂਗੇ ਆਪਾਂ ਟਾਈਮ ਤੋਂ ਟਾਈਮ ਕੱਢ ਕੇ ਦਿਨ ਖਰਾਬ ਕੀਤਾ ਤਾਂ ਘੁੰਮਣਾ ਚਾਹੀਦਾ, ਕਿਉਂਕਿ ਅਗਾਂਹ ਵਾਸਤੇ ਵੀ ਕੰਮ ਪੈ ਜਾਂਦਾ ਗਾ। ਅਤੇ ਬਾਕੀ ਦੇਖਦੇ ਆਂਗੇ ਆਪਾਂ ਯੂਨੀਵਰਸਿਟੀ। ਲਓ ਵੀ ਦੋਸਤੋ, ਇਹ ਹੈਗਾ ਕੰਪਿਊਟਰ ਡਿਪਾਰਟਮੈਂਟ ਪਟਿਆਲਾ ਯੂਨੀਵਰਸਿਟੀ ਦਾ, ਅਤੇ ਆਹ ਮੁੰਡਾ ਕੁਛ ਦੱਸਣਾ ਚਾਹੁੰਦਾ।
ਜਿਹੜਾ ਆਹ ਲੋਕੇਸ਼ਨ ਆ ਨਾ, ਆਹ ਲੋਕੇਸ਼ਨ ਦੇ ਵਿੱਚ ਜਿਹੜੇ ਗਾਣੇ ਦਾ ਉਹ ਹੁੰਦਾ, ਮਤਲਬ ਕਿ ਜੇ ਕਿਸੇ ਮਤਲਬ ਕਿ ਛੋਟਾ ਗਾਇਕ ਹੈ ਨਾ, ਗਾਣਾ ਕੱਢਦਾ ਪਹਿਲੀ ਵਾਰ, ਉਹ ਇੱਥੇ ਲਾ ਕੇ ਸਾਰਿਆਂ ਨੂੰ ਸੁਣਾਉਂਦਾ ਕਿ ਮੈਂ ਆਹ ਗਾਣਾ ਕੱਢਿਆ ਨਾ ਤੇ ਆਹ ਗਾਣੇ ਦੇ ਵਿੱਚ ਆਹ ਕੁਝ ਹੈਗਾ, ਸਾਰਾ ਉਹਦੇ ਬਾਰੇ ਦੱਸ ਦਿੰਦਾ, ਗਾ ਕੇ ਆਪਦੀ ਆਵਾਜ਼ ਦੇ ਵਿੱਚ, ਰੀਅਲ ਆਵਾਜ਼ ਦੇ ਵਿੱਚ ਸੁਣਾਉਂਦਾ ਆ। ਪਿੱਛੇ ਜਿਹੇ ਹੁਣ ਗਾਣਾ ਅਨਾਉਂਸ ਹੋਇਆ ਸੀਗਾ, ਤੂੰ ਸੌ ਵਾਰਡ ਦੇ ਵੱਲ ਨੂੰ ਜੰਗ ਤੇਰਾ ਮੁੱਖ ਮਟਿਆਰੇ, ਉਹ ਇੱਥੇ ਹੀ ਸ਼ੂਟ ਹੋਇਆ ਸਾਰਾ।
ਦੇਖ ਲਓ ਭਾਈ, ਮੈਨੂੰ ਤਾਂ ਪਤਾ ਨਹੀਂ ਗਾ, ਦੱਸ ਦਿਓ ਜੇ ਦਾ ਦੱਸ ਦਿਓ ਜੇ ਇਹ ਮੁੰਡੇ ਦੀ ਗੱਲ ਸੱਚੀ ਲੱਗੀ ਤੁਹਾਨੂੰ।
ਆਪਾਂ ਇਸ ਕੰਮ ਲਈ ਵੀ ਹਾਰ ਗਏ ਬਾਈ। ਆ ਆਹ ਵੇ ਪੋਸਟ ਲੱਗੇ।
ਇੱਧਰ ਹੈਗੀ ਬਈ ਪੰਜਾਬੀ ਯੂਨੀਵਰਸਿਟੀ ਦੀ ਕੰਟੀਨ ਅਤੇ ਇੱਧਰ ਦੇਖ ਲਓ ਮਾਹੌਲ ਤੁਸੀਂ ਦੇਖ ਸਕਦੇ ਆ। ਅਤੇ ਯੂਨੀਵਰਸਿਟੀ ਆਏ ਹੋਗੇ ਅਤੇ ਚਾਹ ਨਾ ਪੀਗੇ, ਇਹ ਹੋ ਨਹੀਂ ਸਕਦਾ।
ਇਹ ਤਾਂ ਹੋ ਹੀ ਨਹੀਂ ਸਕਦਾ। ਚੱਲ ਠੀਕ ਹੈ ਨਾਲੇ ਓਏ।
ਲਓ ਵੀ ਦੋਸਤੋ, ਯੂਨੀਵਰਸਿਟੀ ਘੁੰਮੀ ਜਾਂਦੇ ਹੈਗੇ ਆਪਾਂ। ਮੈਨੂੰ ਇੱਕ ਆਹ ਚੀਜ਼ ਵਧੀਆ ਲੱਗੀ, ਜਿਹੜਾ ਆਹ ਤੁਰਨ ਵਾਸਤੇ ਆਹ ਨਹੀਂ ਬਣਿਆ ਮੈਂ ਪਾਸੇ ਤੇ ਵਿਚਾਲ ਦੀ ਸੜਕ ਆ। ਕਾਲਜ 'ਚ ਵੀ ਨਵਦੀਪ ਐਂ ਹੋਣਾ ਚਾਹੀਦਾ ਨਾ ਯਾਰ।
ਹਾਂ, ਹੋਣਾ ਤਾਂ ਚਾਹੀਦਾ, ਪਰ ਕਾਲਜ 'ਚ ਨਹੀਂ ਹੋ ਸਕਦਾ, ਸਾਰੀ ਉਮਰ 'ਚ ਨਹੀਂ ਹੋ ਸਕਦਾ।
ਤੇ ਕਾ ਘਰਦਿਆਂ ਨੇ ਮੇਰੀ ਗੱਲ ਸੁਣ, ਆਪਾਂ ਤਾਂ ਕਹੀ ਜਾਂਦੇ ਹੋਣਾ ਚਾਹੀਦਾ, ਘਰਦਿਆਂ ਨੇ ਮੋਟਰਸਾਈਕਲ ਤਾਂ ਲਿਜਾਣਾ ਨਹੀਂ ਦੇਣਾ, ਸਾਈਕਲ ਲਿਜਾਣਾ ਪਿਆ ਗੁਰੂ ਹੀਰੋ ਹੀਰੋ।
ਉਹ ਵੀ ਡੰਡੇ ਵਾਲਾ।
ਉਹ ਤਾਂ ਭਲਾਂ ਦੀ ਐਂ ਗੇੜੇ ਲਾਉਂਦੇ ਫਿਰੇ ਹੈਂ ਉੱਥੇ।
ਹਾਂ,
ਇੱਕ ਇੱਕ ਗੱਲ ਹੋਰ ਆ ਉਹ, ਇੱਥੇ ਇੱਥੇ ਆਪਾਂ ਜ਼ਿਆਦਾਤਰ ਨੋਟ ਕੀਤਾ, ਪਹਿਲਾਂ ਵੀ ਗੱਲ ਕਹੀ ਹੈਗੀ ਵੀ ਬੁਲਟ ਹੀ ਬੁਲਟ ਵਾਲੇ ਲਈ ਫਿਰਦੇ ਆ ਯਾਰ, ਹਨਾ?
ਹੋਰ ਸੜਕ ਦੇ ਇੱਕ ਦੇ ਐ ਨਹੀਂ ਕਿ ਇੱਕ ਤਾਂ ਦੇਖ ਜੂ, ਜਿਵੇਂ ਆਪਣੇ ਪਿੰਡਾਂ ਦੇ ਇੱਕ ਦਾ ਅੱਠ ਤੇ ਨੌ ਇਕੱਠੇ ਹੀ ਰਹਿੰਦੇ ਆ।
ਹਾਂ
ਮਰੂਤੀ ਵਰਗੀਆਂ ਤਾਂ ਗੱਡੀਆਂ ਹੈ ਹੀ ਨਹੀਂ ਕਿਸੇ ਕੋਲੇ, ਸਕਾਰਪੀਓ,
ਹਾਂ, ਇਹ ਤਾਂ ਹੈ।
ਫੋਰਚੂਨਰ। ਆਓ ਦਿਖਾ ਦੇ ਨਿਗਾਹ ਮਾਰਾ ਕੇ ਕਿ ਜੇ ਕੋਈ ਜੇ ਮਰੂਤੀ ਦਿਖੀ ਤਾਂ ਨੱਕ ਲਾ ਦਾਂਗੇ ਅਸੀਂ ਆਪਦਾ।
ਨਾ ਨਾ ਨਵਦੀਪ ਓਏ, ਇੱਕ ਗੱਲ ਸੁਣ ਮੇਰੀ।
ਹਾਂ ਬਈ, ਹਾਂ ਹਾਂ ਬੋਲ।
ਤੇ ਆਪਾਂ ਨਾ ਜਿਵੇਂ ਕਿ ਤੈਨੂੰ ਪਤਾ ਹੀ ਆ ਵੀ ਇੰਨਾ ਮੱਥਾ ਮਾਰੀ ਜਾਂਦੇ ਆਪਾਂ, ਠੀਕ ਆ, ਇਹਦੇ 'ਚ ਵੀਡੀਓ ਬਣਾਉਣ 'ਚ।
ਹਾਂ
ਤੇ ਕੁਝ ਲੋਕ ਕਹਿੰਦੇ ਹੈਗੇ ਵੀ ਤੁਹਾਡੀਆਂ ਵੀਡੀਓ ਚੱਲਣ ਲੱਗ ਗਈਆਂ, ਤੇ ਬਈ ਯਾਰ ਦਿਨ ਰਾਤ ਮੱਥਾ ਮਾਰੀ ਜਾਂਦੇ ਆਪਾਂ।
ਹਾਂ ਹਾਂ
ਦੱਸੀ ਕਰਾਂ ਮਾੜੀਆਂ ਕਿਵੇਂ ਚੱਲਦੀਆਂ ਗਾ।
ਬੇਨਤੀ ਹੈ ਬਈ। ਬਾਈ ਸਹੀ ਦੱਸਾਂ, ਜਿਸ ਟਾਈਮ ਉਹ ਘਰੇ ਪਏ ਹੁੰਦੇ ਸੀ ਉਸ ਟਾਈਮ, ਠੀਕ ਹੈ ਨਾ, ਚੱਕ ਕੇ ਮੋਟਰਸਾਈਕਲ ਪਿੰਡ 'ਚ ਲੋਕਾਂ ਦੀਆਂ ਮਿੰਨਤਾਂ ਕਰਦੇ ਹੁੰਦੇ ਸੀਗੇ ਕਿ ਬਾਈ ਸਾਡੀਆਂ ਵੀਡੀਓ ਬਣਾ ਦਿਓ, ਹਨਾ, ਸਾਡੇ ਨਾਲ ਅਸੀਂ ਆਹ ਗੱਲਾਂ ਤੇ ਆਏ ਹਾਂ, ਅਸੀਂ ਆਹ ਵੀਡੀਓ ਬਣਾਉਣੀ ਆ, ਸਾਡੇ ਨਾਲ ਵੀਡੀਓ ਬਣਾ ਲਓ।
ਉਹ ਭਰਾ ਇੱਕ ਇੱਕ ਬੇਨਤੀ ਆ ਵੀ ਦੰਦ ਕਿਸਾ ਨਾ ਰੱਖੋ, ਠੀਕ ਹੈ। ਹਜੇ ਪੰਜ ਸੱਤ ਵੀਡੀਓ ਚੱਲੀਆਂ, ਐਡਾ ਕਿਹੜਾ ਕੋਈ ਮੈਂ ਉਹ ਬਣ ਗਿਆ ਉਹ ਸੌਰਵ ਜੋਸ਼ੀ, ਠੀਕ ਹੈ। ਤੇ ਸਾਥ ਦਿਆ ਕਰੋ, ਐਵੇਂ ਦੰਦ ਕਿਸਾ ਨਾ ਰੱਖਿਆ ਕਰੋ।
ਬਸ ਹਾਂ ਹਾਂ ਫੁੱਲ ਸਾਥ ਦਿਓ, ਕਿਉਂਕਿ ਤੁਹਾਡੀ ਸਾਥ ਦੇ ਵਜ੍ਹਾ ਹੀ ਅਸੀਂ ਚੜ੍ਹ ਸਕਦੇ ਹਾਂ ਤੇ ਤੁਹਾਡੀ ਸਾਥ ਨਾਲ ਹੀ ਅਸੀਂ ਉਹ ਅੱਗੇ ਵਧ ਸਕਦੇ ਹਾਂ। ਬਸ ਆਹੀ ਧੰਨਵਾਦ ਜਿਹੜੇ ਤੁਸੀਂ ਇੰਨੀ ਸਾਡੇ ਤੇ ਮਿਹਰ ਰੱਖੀ ਹੈ ਨਾ, ਬਸ ਐਂ ਰੱਖੀ ਰੱਖਿਓ।
ਲਓ ਜੀ, ਇੱਥੇ ਹੁੰਦੀ ਹੈ ਤੀਰ ਅੰਦਾਜ਼ੀ, ਇਹ ਵੀ ਅਸੀਂ ਦੇਖਣ ਆਏ ਆਂਗੇ। ਉਹ ਵੱਜਦੇ ਆ ਤੀਰ ਫਿਰ। ਲਓ ਜੀ, ਇਹ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ। ਬਿਲਡਿੰਗਾਂ ਬਹੁਤ ਵੱਡੀਆਂ ਵੱਡੀਆਂ ਹੈ, ਗੱਡੀਆਂ ਵੀ ਬਹੁਤ। ਹੁਣ ਇਹ ਐਂ ਨਹੀਂ ਸਮਝ ਆਉਂਦੀਆਂ ਵੀ ਇਹ ਸਟੂਡੈਂਟਾਂ ਦੀਆਂ ਕਿ ਟੀਚਰਾਂ ਦੀਆਂ। ਆਹੋ ਹਾਂ, ਕਿ ਸਟੂਡੈਂਟਾਂ ਦੀਆਂ ਕਿ ਟੀਚਰਾਂ ਦੀਆਂ।
ਕਿਉਂਕਿ ਸਟੂਡੈਂਟਸ ਵੱਡੀਆਂ ਲਈ ਫਿਰਦੇ ਆ ਤੇ ਟੀਚਰ ਛੋਟੀਆਂ।
ਵੈਸੇ
ਹੋਰ ਉਹ ਕੁਆਟਰ ਹੀ ਦੇਖੇ ਤਾਂ ਹੈਗੀਆਂ ਮਰੂਤੀਆਂ ਹੀ ਖੜੀਆਂ।
ਲਓ ਵੀ ਦੋਸਤੋ, ਕਹਿੰਦੇ ਆ ਅਲਵਿਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ। ਕਿਤੇ ਫੇਰ ਮੌਕਾ ਮਿਲਿਆ, ਫੇਰ ਸਬੱਬ ਬਣਿਆ, ਫੇਰ ਆਵਾਂਗੇ। ਤੇ ਲੱਤਾਂ ਦੁਖਣ ਲੱਗ ਗਈਆਂ ਹੁਣ, ਬਹੁਤ ਤੁਰਲੇ ਫਿਰਲੇ, ਤਿੰਨ ਚਾਰ ਘੰਟੇ ਹੋ ਗਏ ਤੁਰਦਿਆਂ ਫਿਰਦਿਆਂ ਨੂੰ।
ਬਥੇਰੇ ਕੁੱਤੇ ਭਕਾਈ ਹੋ ਗਏ ਬਾਈ, ਬਥੇਰੇ।
ਤੇ ਚੱਲਦੇ ਹਾਂ ਹੁਣ ਪਿੰਡ ਵੱਲ ਨੂੰ ਆਪਾਂ।
ਕਰ ਲਈਏ ਕੂਚ।
ਚਲੋ ਵੀ ਕਰਕੇ ਕੂਚ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਹੀਂ ਨਹੀਂ ਲੱਗਿਆ ਨਹੀਂ ਕਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।